Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਲੇ ਇਹ ਸਮਝਦੇ ਘਰ ਵਾਲੇ ਬੜੀ ਭਾਵਨਾ ਵਾਲੇ ਨੇ, ਉਹਨਾਂ ਨੂੰ ਕਹਿੰਦਾ ਹੈ ਮੁਗਲੂ ਸਾਰੇ ਬੂਹੇ
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਆਉਂਦੇ?
ਇੱਥੇ ਘੱਟੋ ਘੱਟ 8-10 ਸਾਲ ਹੋ ਗਏ ਮੈਨੂੰ ਆਉਂਦੇ ਨੂੰ।
ਖੁੱਲੇ ਛੋੜ ਕੇ ਸੋਵੋ, ਕੋਈ ਬੂਹਾ ਬੰਦ ਨਹੀਂ ਕਰਨਾ। ਅੱਜ ਗੁਰੂ ਨਾਨਕ ਦੇਵ ਜੀ ਆ ਰਹੇ ਆਪਣੇ ਘਰ।
ਬਹੁਤ ਕਿਰਪਾ ਹੈ ਧੰਨ ਧੰਨ ਬਾਬਾ ਦੀਪ ਸਿੰਘ ਦੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਹੁਤ ਹੀ ਅਪਾਰ ਕਿਰਪਾ ਹੈ।
ਤਾਂ ਉਹ ਬੜੀ ਭਾਵਨਾ ਵਾਲਾ ਪਰਿਵਾਰ ਹੈ, ਸਾਰੇ ਬੂਹੇ ਖੁੱਲੇ ਛੱਡਦੇ ਹਨ।
ਦੇਖਦੇ ਦੇਖਦੇ ਇੱਥੇ ਸੰਗਤਾਂ ਲਹਿਰਾਂ ਵਹਿਰਾਂ ਇੰਨੀਆਂ ਹੋ ਗਈਆਂ ਨੇ ਕਿ ਪੈਰ ਰੱਖਣ ਨੂੰ ਜਗ੍ਹਾ ਨਹੀਂ ਲੱਭਦੀ।
ਇਸੇ ਤਰ੍ਹਾਂ ਹੀ ਹੁੰਦਾ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੋ ਕਿ ਲਹਿਰਾ ਗਾਗਾ ਸੁਨਾਮ ਤੀਰਥ ਮਾਲਵੇ ਦਾ ਇੱਕ ਗੁਰਦੁਆਰਾ ਹੈ, ਉੱਥੇ ਦੋ
ਬਿਲਕੁਲ ਜੀ, ਕਹਿੰਦੇ ਇੱਥੇ ਕੋਈ ਵੀ ਮੰਨਤ ਸੱਚੇ ਦਿਲੋਂ ਮੰਗਦਾ ਤਾਂ ਨਾ ਬਾਬਾ ਦੀਪ ਸਿੰਘ ਜੀ ਪੂਰੀ ਜ਼ਰੂਰ ਕਰਦੇ ਨੇ।
ਹਾਂਜੀ, ਬਿਲਕੁਲ ਜ਼ਰੂਰ ਹੁੰਦੀ ਹੈ ਜੀ ਪੂਰੀ।
ਗੁਰਦੁਆਰੇ ਸਾਹਿਬ ਹਨ ਨੌਵੀਂ ਪਾਤਸ਼ਾਹੀ ਜੀ ਦੇ।
ਤੁਸੀਂ ਸੱਚੇ ਮਨ ਨਾਲ ਆਓ, ਅੱਗੋਂ ਸੱਚੇ ਮਨ ਨਾਲ ਆਪਣੇ ਆਪ ਤੁਹਾਡੀ ਕਿਰਪਾ ਕਰਨਗੇ।
ਉੱਥੇ ਜਾਂਦੇ ਹਨ ਮੁਗਲੂ ਦੇ ਘਰ, ਸਿੱਧਾ ਹੀ ਬੂਹੇ ਖੁੱਲੇ ਹਨ, ਘੋੜੇ ਤੇ ਸਵਾਰ ਸਿੱਧਾ ਹੀ ਅੰਦਰ ਚਲੇ ਜਾਂਦੇ ਹਨ
ਤੁਸੀਂ ਕੁਝ ਮੰਗਿਆ ਹੋਵੇ ਤੇ ਬਾਬਾ ਦੀਪ ਸਿੰਘ ਜੀ ਨੇ ਪੂਰਾ ਕੀਤਾ ਹੋਵੇ।
ਅਸੀਂ ਬਾਬਾ ਦੀਪ ਸਿੰਘ ਜੀ ਕੋਲੋਂ ਰੋਜ਼ ਹੀ ਮੰਗੀਦਾ, ਹਰ ਵੇਲੇ ਮੰਗੀਦਾ, ਘਰ ਸੁੱਖ ਸ਼ਾਂਤੀ ਰਵੇ।
ਅਤੇ ਜਾ ਕੇ ਆਵਾਜ਼ ਮਾਰਦੇ ਹਨ ਜੋ ਮੁਗਲੂ, ਜਿਹਨੂੰ ਪਤਾ ਹੈ ਇਸ਼ਨਾਨ ਪਾਣੀ ਕਰਕੇ ਪੂਰਾ ਨਿਤਨੇਮ, ਮੇਰਾ ਅੰਤਿਮ ਸਮਾਂ ਬਿਲਕੁਲ ਨਜ਼ਦੀਕ ਹੈ,
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਵੱਧ ਤੋਂ ਵੱਧ ਆਉਣਾ ਚਾਹੀਦਾ।
ਗੁਰੂ ਨਾਨਕ ਦੀ ਜੋਤ ਆਏਗੀ ਸਭ ਜਾਂਦੇ ਹਨ, ਜਾ ਕੇ ਚੱਦਰ ਚੁੱਕਦੇ ਹਨ ਉਹਨਾਂ ਦੇ ਮੂੰਹ ਤੋਂ, ਕਹਿੰਦੇ ਹਨ ਭਾਈ ਮੁਗਲੂ ਜੀ ਨਹੀਂ ਵੈਰ ਨਹੀਂ, ਵਾਲੇ ਇਹ ਸਮਝਦੇ ਘਰ ਵਾਲੇ ਬੜੀ
ਅੱਗੇ ਵਿਸਾਖੀ ਦਾ ਪ੍ਰੋਗਰਾਮ ਆ ਰਿਹਾ, ਬਹੁਤ ਸੰਗਤਾਂ ਹੁੰਮ ਹੁਮਾ ਕੇ ਪਹੁੰਚਣ, ਗੁਰੂ ਦਾ ਜਸ ਲੈਣ, ਗੁਰੂ ਦਾ ਜਸ ਗਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਆਉਂਦੇ?
ਭਾਵਨਾ ਵਾਲੇ ਨੇ, ਉਹਨਾਂ ਨੂੰ ਕਹਿੰਦਾ ਹੈ ਮੁਗਲੂ ਸਾਰੇ ਬੂਹੇ ਖੁੱਲੇ ਛੋੜ ਕੇ ਸੋਵੋ, ਕੋਈ ਬੂਹਾ ਬੰਦ ਨਹੀਂ ਕਰਨਾ।
ਇੱਥੇ ਘੱਟੋ ਘੱਟ 8-10 ਸਾਲ ਹੋ ਗਏ ਮੈਨੂੰ ਆਉਂਦੇ ਨੂੰ।
ਅੱਜ ਗੁਰੂ ਨਾਨਕ ਦੇਵ ਜੀ ਆ ਰਹੇ ਆਪਣੇ ਘਰ।
ਬਹੁਤ ਕਿਰਪਾ ਹੈ ਧੰਨ ਧੰਨ ਬਾਬਾ ਦੀਪ ਸਿੰਘ ਦੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਹੁਤ ਹੀ ਅਪਾਰ ਕਿਰਪਾ ਹੈ।
ਤਾਂ ਉਹ ਬੜੀ ਭਾਵਨਾ ਵਾਲਾ ਪਰਿਵਾਰ ਹੈ, ਸਾਰੇ ਬੂਹੇ ਖੁੱਲੇ ਛੱਡਦੇ ਹਨ।
ਦੇਖਦੇ ਦੇਖਦੇ ਇੱਥੇ ਸੰਗਤਾਂ ਲਹਿਰਾਂ ਵਹਿਰਾਂ ਇੰਨੀਆਂ ਹੋ ਗਈਆਂ ਨੇ ਕਿ ਪੈਰ ਰੱਖਣ ਨੂੰ ਜਗ੍ਹਾ ਨਹੀਂ ਲੱਭਦੀ।
ਇਸੇ ਤਰ੍ਹਾਂ ਹੀ ਹੁੰਦਾ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੋ ਕਿ ਲਹਿਰਾ ਗਾਗਾ ਸੁਨਾਮ ਤੀਰਥ ਮਾਲਵੇ ਦਾ ਇੱਕ ਗੁਰਦੁਆਰਾ ਹੈ, ਉੱਥੇ ਦੋ ਗੁਰਦੁਆਰੇ ਸਾਹਿਬ
ਬਿਲਕੁਲ ਜੀ, ਕਹਿੰਦੇ ਇੱਥੇ ਕੋਈ ਵੀ ਮੰਨਤ ਸੱਚੇ ਦਿਲੋਂ ਮੰਗਦਾ ਤਾਂ ਨਾ ਬਾਬਾ ਦੀਪ ਸਿੰਘ ਜੀ ਪੂਰੀ ਜ਼ਰੂਰ ਕਰਦੇ ਨੇ।
ਹਾਂਜੀ, ਬਿਲਕੁਲ ਜ਼ਰੂਰ ਹੁੰਦੀ ਹੈ ਜੀ ਪੂਰੀ।
ਹਨ ਨੌਵੀਂ ਪਾਤਸ਼ਾਹੀ ਜੀ ਦੇ।
ਤੁਸੀਂ ਸੱਚੇ ਮਨ ਨਾਲ ਆਓ, ਅੱਗੋਂ ਸੱਚੇ ਮਨ ਨਾਲ ਆਪਣੇ ਆਪ ਤੁਹਾਡੀ ਕਿਰਪਾ ਕਰਨਗੇ।
ਉੱਥੇ ਜਾਂਦੇ ਹਨ ਮੁਗਲੂ ਦੇ ਘਰ, ਸਿੱਧਾ ਹੀ ਬੂਹੇ ਖੁੱਲੇ ਹਨ, ਘੋੜੇ ਤੇ ਸਵਾਰ ਸਿੱਧਾ ਹੀ ਅੰਦਰ ਚਲੇ ਜਾਂਦੇ ਹਨ
ਤੁਸੀਂ ਕੁਝ ਮੰਗਿਆ ਹੋਵੇ ਤੇ ਬਾਬਾ ਦੀਪ ਸਿੰਘ ਜੀ ਨੇ ਪੂਰਾ ਕੀਤਾ ਹੋਵੇ।
ਅਸੀਂ ਬਾਬਾ ਦੀਪ ਸਿੰਘ ਜੀ ਕੋਲੋਂ ਰੋਜ਼ ਹੀ ਮੰਗੀਦਾ, ਹਰ ਵੇਲੇ ਮੰਗੀਦਾ, ਘਰ ਸੁੱਖ ਸ਼ਾਂਤੀ ਰਵੇ।
ਅਤੇ ਜਾ ਕੇ ਆਵਾਜ਼ ਮਾਰਦੇ ਹਨ ਜੋ ਮੁਗਲੂ, ਜਿਹਨੂੰ ਪਤਾ ਹੈ ਇਸ਼ਨਾਨ ਪਾਣੀ ਕਰਕੇ ਪੂਰਾ ਨਿਤਨੇਮ, ਮੇਰਾ ਅੰਤਿਮ ਸਮਾਂ ਬਿਲਕੁਲ ਨਜ਼ਦੀਕ ਹੈ,
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਵੱਧ ਤੋਂ ਵੱਧ ਆਉਣਾ ਚਾਹੀਦਾ।
ਗੁਰੂ ਨਾਨਕ ਦੀ ਜੋਤ ਆਏਗੀ ਸਭ ਜਾਂਦੇ ਹਨ, ਜਾ ਕੇ ਚੱਦਰ ਚੁੱਕਦੇ ਹਨ ਉਹਨਾਂ ਦੇ ਮੂੰਹ ਤੋਂ, ਕਹਿੰਦੇ ਹਨ ਭਾਈ ਮੁਗਲੂ ਜੀ ਅਮਨ ਨਹੀਂ ਵੈਰ ਨਹੀਂ, ਵਾਲੇ ਇਹ ਸਮਝਦੇ ਘਰ ਵਾਲੇ ਬੜੀ
ਅੱਗੇ ਵਿਸਾਖੀ ਦਾ ਪ੍ਰੋਗਰਾਮ ਆ ਰਿਹਾ, ਬਹੁਤ ਸੰਗਤਾਂ ਹੁੰਮ ਹੁਮਾ ਕੇ ਪਹੁੰਚਣ, ਗੁਰੂ ਦਾ ਜਸ ਲੈਣ, ਗੁਰੂ ਦਾ ਜਸ ਗਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਆਉਂਦੇ?
ਭਾਵਨਾ ਵਾਲੇ ਨੇ, ਉਹਨਾਂ ਨੂੰ ਕਹਿੰਦਾ ਹੈ ਮੁਗਲੂ ਸਾਰੇ ਬੂਹੇ ਖੁੱਲੇ ਛੋੜ ਕੇ ਸੋਵੋ, ਕੋਈ ਬੂਹਾ ਬੰਦ ਨਹੀਂ ਕਰਨਾ।
ਇੱਥੇ ਘੱਟੋ ਘੱਟ 8-10 ਸਾਲ ਹੋ ਗਏ ਮੈਨੂੰ ਆਉਂਦੇ ਨੂੰ।
ਅੱਜ ਗੁਰੂ ਨਾਨਕ ਦੇਵ ਜੀ ਆ ਰਹੇ ਆਪਣੇ ਘਰ।
ਬਹੁਤ ਕਿਰਪਾ ਹੈ ਧੰਨ ਧੰਨ ਬਾਬਾ ਦੀਪ ਸਿੰਘ ਦੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਹੁਤ ਹੀ ਅਪਾਰ ਕਿਰਪਾ ਹੈ।
ਤਾਂ ਉਹ ਬੜੀ ਭਾਵਨਾ ਵਾਲਾ ਪਰਿਵਾਰ ਹੈ, ਸਾਰੇ ਬੂਹੇ ਖੁੱਲੇ ਛੱਡਦੇ ਹਨ।
ਦੇਖਦੇ ਦੇਖਦੇ ਇੱਥੇ ਸੰਗਤਾਂ ਲਹਿਰਾਂ ਵਹਿਰਾਂ ਇੰਨੀਆਂ ਹੋ ਗਈਆਂ ਨੇ ਕਿ ਪੈਰ ਰੱਖਣ ਨੂੰ ਜਗ੍ਹਾ ਨਹੀਂ ਲੱਭਦੀ।
ਇਸੇ ਤਰ੍ਹਾਂ ਹੀ ਹੁੰਦਾ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੋ ਕਿ ਲਹਿਰਾ ਗਾਗਾ ਸੁਨਾਮ ਤੀਰਥ ਮਾਲਵੇ ਦਾ ਇੱਕ ਗੁਰਦੁਆਰਾ ਹੈ, ਉੱਥੇ ਦੋ
ਬਿਲਕੁਲ ਜੀ, ਕਹਿੰਦੇ ਇੱਥੇ ਕੋਈ ਵੀ ਮੰਨਤ ਸੱਚੇ ਦਿਲੋਂ ਮੰਗਦਾ ਤਾਂ ਨਾ ਬਾਬਾ ਦੀਪ ਸਿੰਘ ਜੀ ਪੂਰੀ ਜ਼ਰੂਰ ਕਰਦੇ ਨੇ।
ਹਾਂਜੀ, ਬਿਲਕੁਲ ਜ਼ਰੂਰ ਹੁੰਦੀ ਹੈ ਜੀ ਪੂਰੀ।
ਗੁਰਦੁਆਰੇ ਸਾਹਿਬ ਹਨ ਨੌਵੀਂ ਪਾਤਸ਼ਾਹੀ ਜੀ ਦੇ।
ਤੁਸੀਂ ਸੱਚੇ ਮਨ ਨਾਲ ਆਓ, ਅੱਗੋਂ ਸੱਚੇ ਮਨ ਨਾਲ ਆਪਣੇ ਆਪ ਤੁਹਾਡੀ ਕਿਰਪਾ ਕਰਨਗੇ।
ਉੱਥੇ ਜਾਂਦੇ ਹਨ ਮੁਗਲੂ ਦੇ ਘਰ, ਸਿੱਧਾ ਹੀ ਬੂਹੇ ਖੁੱਲੇ ਹਨ, ਘੋੜੇ ਤੇ ਸਵਾਰ ਸਿੱਧਾ ਹੀ ਅੰਦਰ ਚਲੇ ਜਾਂਦੇ ਹਨ
ਤੁਸੀਂ ਕੁਝ ਮੰਗਿਆ ਹੋਵੇ ਤੇ ਬਾਬਾ ਦੀਪ ਸਿੰਘ ਜੀ ਨੇ ਪੂਰਾ ਕੀਤਾ ਹੋਵੇ।
ਅਸੀਂ ਬਾਬਾ ਦੀਪ ਸਿੰਘ ਜੀ ਕੋਲੋਂ ਰੋਜ਼ ਹੀ ਮੰਗੀਦਾ, ਹਰ ਵੇਲੇ ਮੰਗੀਦਾ, ਘਰ ਸੁੱਖ ਸ਼ਾਂਤੀ ਰਵੇ।
ਅਤੇ ਜਾ ਕੇ ਆਵਾਜ਼ ਮਾਰਦੇ ਹਨ ਜੋ ਮੁਗਲੂ, ਜਿਹਨੂੰ ਪਤਾ ਹੈ ਇਸ਼ਨਾਨ ਪਾਣੀ ਕਰਕੇ ਪੂਰਾ ਨਿਤਨੇਮ, ਮੇਰਾ ਅੰਤਿਮ ਸਮਾਂ ਬਿਲਕੁਲ ਨਜ਼ਦੀਕ ਹੈ,
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਵੱਧ ਤੋਂ ਵੱਧ ਆਉਣਾ ਚਾਹੀਦਾ।
ਗੁਰੂ ਨਾਨਕ ਦੀ ਜੋਤ ਆਏਗੀ ਸਭ ਜਾਂਦੇ ਹਨ, ਜਾ ਕੇ ਚੱਦਰ ਚੁੱਕਦੇ ਹਨ ਉਹਨਾਂ ਦੇ ਮੂੰਹ ਤੋਂ, ਕਹਿੰਦੇ ਹਨ ਭਾਈ ਮੁਗਲੂ ਜੀ ਨਹੀਂ ਵੈਰ ਨਹੀਂ, ਵਾਲੇ ਇਹ ਸਮਝਦੇ ਘਰ ਵਾਲੇ ਬੜੀ
ਅੱਗੇ ਵਿਸਾਖੀ ਦਾ ਪ੍ਰੋਗਰਾਮ ਆ ਰਿਹਾ, ਬਹੁਤ ਸੰਗਤਾਂ ਹੁੰਮ ਹੁਮਾ ਕੇ ਪਹੁੰਚਣ, ਗੁਰੂ ਦਾ ਜਸ ਲੈਣ, ਗੁਰੂ ਦਾ ਜਸ ਗਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਆਉਂਦੇ?
ਭਾਵਨਾ ਵਾਲੇ ਨੇ, ਉਹਨਾਂ ਨੂੰ ਕਹਿੰਦਾ ਹੈ ਮੁਗਲੂ ਸਾਰੇ ਬੂਹੇ ਖੁੱਲੇ ਛੋੜ ਕੇ ਸੋਵੋ, ਕੋਈ ਬੂਹਾ ਬੰਦ ਨਹੀਂ ਕਰਨਾ।
ਇੱਥੇ ਘੱਟੋ ਘੱਟ 8-10 ਸਾਲ ਹੋ ਗਏ ਮੈਨੂੰ ਆਉਂਦੇ ਨੂੰ।
ਅੱਜ ਗੁਰੂ ਨਾਨਕ ਦੇਵ ਜੀ ਆ ਰਹੇ ਆਪਣੇ ਘਰ।
ਬਹੁਤ ਕਿਰਪਾ ਹੈ ਧੰਨ ਧੰਨ ਬਾਬਾ ਦੀਪ ਸਿੰਘ ਦੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਹੁਤ ਹੀ ਅਪਾਰ ਕਿਰਪਾ ਹੈ।
ਤਾਂ ਉਹ ਬੜੀ ਭਾਵਨਾ ਵਾਲਾ ਪਰਿਵਾਰ ਹੈ, ਸਾਰੇ ਬੂਹੇ ਖੁੱਲੇ ਛੱਡਦੇ ਹਨ।
ਦੇਖਦੇ ਦੇਖਦੇ ਵਿੱਚ ਸੰਗਤਾਂ ਲਹਿਰਾ ਵਹਿਰਾ ਇੰਨੀਆਂ ਹੋ ਗਈਆਂ ਨੇ ਕਿ ਪੈਰ ਰੱਖਣ ਨੂੰ ਜਗ੍ਹਾ ਨਹੀਂ ਲੱਭਦੀ।
ਇਸੇ ਤਰ੍ਹਾਂ ਹੀ ਹੁੰਦਾ ਹੈ। ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੋ ਕਿ ਲਹਿਰਾ ਗਾਗਾ ਸੁਨਾਮ ਮਾਲਵੇ ਦਾ ਇੱਕ ਗੁਰਦੁਆਰਾ ਹੈ, ਉੱਥੇ ਦੋ
ਜੀ, ਕਹਿੰਦੇ ਇੱਥੇ ਕੋਈ ਵੀ ਮੰਨਤ ਸੱਚੇ ਦਿਲੋਂ ਮੰਗਦਾ ਤਾਂ ਨਾ ਬਾਬਾ ਦੀਪ ਸਿੰਘ ਜੀ ਪੂਰੀ ਜ਼ਰੂਰ ਕਰਦੇ ਨੇ।
ਹਾਂਜੀ, ਬਿਲਕੁਲ ਜ਼ਰੂਰ ਹੁੰਦੀ ਹੈ ਜੀ ਪੂਰੀ।
ਗੁਰਦੁਆਰੇ ਸਾਹਿਬ ਹਨ। ਨੌਵੀਂ ਪਾਤਸ਼ਾਹੀ ਜੀ ਦੇ ਉੱਥੇ ਜਾਂਦੇ ਹਨ।
ਤੁਸੀਂ ਸੱਚੇ ਮਨ ਨਾਲ ਆਓ, ਅੱਗੋਂ ਸੱਚੇ ਮਨ ਨਾਲ ਆਪਣੇ ਆਪ ਤੁਹਾਡੀ ਕਿਰਪਾ ਕਰਨਗੇ।
ਮੁਗਲੂ ਦੇ ਘਰ ਸਿੱਧਾ ਹੀ ਬੂਹੇ ਖੁੱਲੇ ਹਨ, ਘੋੜੇ ਤੇ ਸਵਾਰ ਸਿੱਧਾ ਹੀ ਅੰਦਰ ਚਲੇ ਜਾਂਦੇ ਹਨ
ਤੁਸੀਂ ਕੁਝ ਮੰਗਿਆ ਹੋਵੇ ਤੇ ਬਾਬਾ ਦੀਪ ਸਿੰਘ ਜੀ ਨੇ ਪੂਰਾ ਕੀਤਾ ਹੋਵੇ?
ਅਸੀਂ ਬਾਬਾ ਦੀਪ ਸਿੰਘ ਜੀ ਕੋਲੋਂ ਰੋਜ਼ ਹੀ ਮੰਗੀਦਾ, ਹਰ ਵੇਲੇ ਮੰਗੀਦਾ, ਘਰ ਸੁੱਖ ਸ਼ਾਂਤੀ ਰਵੇ।
ਅਤੇ ਜਾ ਕੇ ਆਵਾਜ਼ ਮਾਰਦੇ ਹਨ। ਜੋ ਕਿ ਮੁਗਲੂ ਜੀ ਨੂੰ ਪਤਾ ਹੈ, ਇਸ਼ਨਾਨ ਪਾਣੀ ਕਰਕੇ ਪੂਰਾ ਨਿਤਨੇਮ, ਮੇਰਾ ਅੰਤਿਮ ਸਮਾਂ ਬਿਲਕੁਲ ਨਜ਼ਦੀਕ ਹੈ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਵੱਧ ਤੋਂ ਵੱਧ ਆਉਣਾ ਚਾਹੀਦਾ।
ਗੁਰੂ ਨਾਨਕ ਦੀ ਜੋਤ ਆਈ ਗੁਰੂ ਤੇਗ ਜਾਂਦੇ ਹਨ, ਜਾ ਕੇ ਚੱਦਰ ਚੁੱਕਦੇ ਹਨ ਉਹਨਾਂ ਦੇ ਮੂੰਹ ਤੋਂ, ਕਹਿੰਦੇ ਹਨ, ਭਾਈ ਮੁਗਲੂ ਜੀ।
ਅੱਗੇ ਵਿਸਾਖੀ ਦਾ ਪ੍ਰੋਗਰਾਮ ਆ ਰਿਹਾ, ਬਹੁਤ ਸੰਗਤਾਂ ਹੁੰਮ ਹੁਮਾ ਕੇ ਪਹੁੰਚਣ, ਗੁਰੂ ਦਾ ਜਸ ਲੈਣ, ਗੁਰੂ ਦਾ ਜਸ ਗਾਣ।